ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਬਟਾਲੇ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਦੋ ਤੁਹਾਨੂੰ ਆ ਵੈੜਾਂ ਤੁਹਾਨੂੰ ਦਿਖਾਉਣੀਆਂ, ਪਹਿਲੇ ਸੂਏ ਸੂਈਆਂ ਜਿਹੜੀਆਂ, ਤੇ ਇੱਕ ਜਰਸੀ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਕਿਰਪਾ ਜੀ, ਕਿਰਪਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀਏ ਆਪਣਾ।
ਨਾ ਭਾਜੀ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ।
ਫੋਨ ਨੰਬਰ ਸਤੱਤਰ ਦਸ ਇਕਹੱਤਰ ਚੁਰਾਨਵੇਂ ਪਝੱਤਰ ਜੀ। ਇਹ 'ਤੇ WhatsApp ਚੱਲਦਾ ਜੀ।
ਠੀਕ ਹੈ ਜੀ,
ਦੂਜਾ ਨੰਬਰ ਵੀ ਲਿਖ ਲਓ, ਅਠਾਨਵੇਂ ਇਕਵੰਜਾ ਅੱਸੀ ਛੇ ਬਾਹਠ।
ਲਾਗੇ ਆਪਣੇ ਅਚਲ ਸਾਹਿਬ ਗੁਰਦੁਆਰਾ।
ਅਚਲ ਸਾਹਿਬ ਅੱਧਾ ਕਿਲੋਮੀਟਰ ਹੀ ਪੈਂਦਾ ਜੀ ਤੇ ਬਟਾਲਾ ਚਾਰ ਕਿਲੋਮੀਟਰ ਪੈਂਦਾ ਸਾਨੂੰ।
ਠੀਕ ਹੈ, ਮੇਨ ਰੋਡ ਦੇ ਉੱਪਰ ਹੀ ਆਪਣਾ ਪਿੰਡ ਹੈ ਨਾ, ਜਿਹੜਾ ਰਈਅਨ ਰੋਡ ਚੱਲ ਜਾਂਦਾ ਸਿੱਧਾ ਜਲੰਧਰ ਵਾਲਾ।
ਉੱਪਰ ਹੀ ਅੱਧਾ ਕਿਲੋਮੀਟਰ ਹੀ ਉੱਤੇ ਆ। ਹਾਂਜੀ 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 ਭਾਜੀ।
ਠੀਕ ਹੈ,
ਅੱਜ ਆਪਣੇ ਕੋਲ ਭਾਜੀ ਦੋ ਵੱਛੀਆਂ ਤਾਜ਼ੀਆਂ ਸੂਈਆਂ, ਪਹਿਲਾਂ ਨਾਲ ਬਹੁਤ ਜ਼ਿਆਦੀਆਂ ਚੰਗੀਆਂ ਵੱਛੀਆਂ।
ਆਹ ਦੇਖ ਸਕਦੇ ਜੀ, ਇਹਦੇ ਮਗਰ ਵੀ ਵੱਛੀ ਜੇ।
ਵੱਛੀ ਭਾਜੀ ਵੇਖੋ ਕੀ ਬਰੀਡ ਵਾਲੀ ਏ, ਮਗਰ ਵੀ ਵੱਛੀ ਆ ਤੇ ਵੇਖੋ ਆਪ ਵੀ ਵੱਛੀ ਆ ਕੇ, ਆਪ ਵੀ ਵੱਛੀ ਆ ਕੇ ਬਾਈ ਦਾ ਬੱਚਾ।
ਆਹ ਦੇਖ ਸਕਦੇ ਇਹਦੇ ਮਗਰ ਵੀ ਵੱਛੀ ਹੈ, ਤਾਜ਼ੀ ਸੂਈ ਹੈ ਤੇ ਆਪ ਵੀ ਵੱਛੀ ਹੈ ਜੇ। ਨਾੜੂ ਤੇ ਹੀ ਆ ਜੇ, ਬਿਲਕੁਲ ਨਾੜੂ ਜਿਹੜਾ
ਇਹ ਭਾਜੀ ਪਰਸੋਂ ਸੂਈ ਜੇ, ਆਹ ਵਿਖਾ ਦੋ ਗਿੱਲਾ ਨਾੜੂ ਨਾਲ ਹੀ ਇਹਦਾ ਬੌਲਾ ਬਣਦਾ ਜੇ।
ਨਾੜੂ ਜਿਹੜਾ ਨਾਲ ਤਾਜ਼ਾ ਹੀ ਆ ਜਿਹੜਾ। ਤੇ ਆਹ ਦੇਖ ਸਕਦੇ ਥਾਣੇ ਦੇ ਕਰੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ, ਕੁਛ ਕੁਛ ਭਲਾ ਵੀ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ।
ਇਹਨੂੰ ਮਾੜਾ ਜਿਹਾ ਇੱਕ ਮਿੰਟ ਬੱਚਾ ਲਾ ਕੇ ਭਾਜੀ ਵਿਖਾ ਦਈਏ, ਲਾ ਕੇ ਬੱਚਾ ਵਿਖਾ ਦਈਏ ਮਾੜਾ ਜਿਹਾ,
ਠੀਕ ਆ,
ਬੱਚਾ ਲਾ ਹੀ ਦਿੰਦੇ।
ਇਹਦਾ ਕਹਿੰਦੇ ਕਿ ਸੂਆ ਕਿੰਨਵਾਂ ਜੀ ਇਹਦਾ,
ਪਹਿਲਾ ਵੀਰ ਜੀ, ਪੱਕਾ ਪਹਿਲਾ ਸੂਆ, ਸੂਈ ਨਾਲ ਤੀਜਾ ਦਿਨ ਵੀਰ ਜੀ, ਬੌਲਾ ਵੀ ਬਣਦਾ ਜੀ।
ਕਿੰਨੇ ਦਿਨ ਹੋਏ ਸੂਈ ਨੂੰ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ। ਕਿਹੜੇ ਕਿਹੜੇ ਨੁਕਰਾਂ ਦੇ ਥਣ ਲੱਗੇ, ਥਣ ਵੇਖੋ ਬੈਠ ਨੂੰ ਲੱਗਾ।
ਆਹ ਦੇਖ ਸਕਦੇ ਜੇ, ਦਿਖਾ ਦੋ ਚਵਾ ਇਹਦੇ ਦਾ।
ਲਓ ਭਾਜੀ ਥਣ ਵੇਖੋ ਚਵਾ, ਕੋਈ ਭੂਰ ਛੱਟਾ ਨਹੀਂ ਭਾਜੀ ਮਾਸਾ ਵੀ, ਬਿਲਕੁਲ ਭਾਜੀ ਬੌਲੇ ਤੇ ਆ ਗਏ, ਕੋਈ ਔਲ ਨਹੀਂ।
ਬਾਕੀ ਤਾਜੀ ਆ ਸੂਈ ਤੇ ਆਹ ਦੇਖ ਸਕਦੇ ਜੇ, ਕੋਈ ਔਲ ਨਹੀਂ, ਕੋਈ ਕੁਝ ਨਹੀਂ।
ਆ ਵੇਖੋ
ਠੀਕ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਝ ਨਹੀਂ। ਲਿਆ ਖੋਲੋ ਫਿਰ ਤੋਰੀਏ। ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ।
ਫੇਸ ਵੇਖੋ ਭਾਬੀ ਭਾਜੀ ਵੱਛੀ ਦਾ,
ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਲੈ ਜਾ ਵੀਰ ਜੀ।
ਉਹਦਾ ਬੱਚਾ ਗਾੜੀ ਬੰਦ ਬੱਚਾ ਫੇਸ ਵਿਖਾਓ ਹੈਪੀ ਭਾਜੀ, ਵੇਖੋ ਬਿਊਟੀ ਵੇਖੋ ਇਹਦੀ।
ਠੀਕ ਹੈ ਜੀ, ਬੰਦ।
ਹਾਂਜੀ। ਇਹਦੇ ਕੋਲ ਭਾਜੀ ਤੇਰਾਂ ਕਿਲੋ ਬੌਲਾ ਤਿਆਰ ਹੈ ਹੈਪੀ ਭਾਜੀ ਇਹਦੇ, ਪਰਸੋਂ ਦੀ ਸੂਈ ਕੋ ਤੇਰਾਂ ਕਿਲੋ ਤਿਆਰ ਹੈ, ਤਿਆਰ ਆ ਹਰਪੀ ਭਾਜੀ।
ਅੱਛਾ, ਤੇਰਾਂ ਲੀਟਰ ਬੋਲਾ ਜਿਹੜਾ ਤਿਆਰ ਆ। ਕਿੰਨਾ ਕੁ ਚਵਾਈ ਜਾਊਗੀ ਇਹ?
ਚਵਾਈ ਜਾਊਗੀ ਇਹ ਭਾਜੀ ਜਿਹੜੇ ਹਿਸਾਬ ਨਾਲ ਚੱਲਣ ਡਈ ਹੁਣ, ਪਰਸੋਂ ਦੀ ਸੂਈ ਕੋ ਤੇਰਾਂ ਕਿਲੋ ਵਾ ਤੇ ਪੰਦਰਾਂ ਸੋਲਾਂ ਕਿਲੋ ਨੂੰ ਕੀ ਕਹਿੰਦਾ, ਪਹਿਲਾਂ ਮੱਛੀ ਆ, ਬਿਲਕੁਲ ਛੋਟਾ ਹੀ ਕਰਨਾ ਵਾ ਇਹਦਾ, ਕੋਈ ਪੰਜਾਹ ਨਹੀਂ ਕਰਨਾ, ਕੋਈ ਪਚਵੰਜਾ ਨਹੀਂ ਕਰਨਾ ਭਾਜੀ, ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦੇਣਾ।
ਅੱਛਾ, ਤੇ ਮੁੱਲ ਕਿੰਨਾ? ਕਿੰਨਾ?
ਦੋ ਕਰ ਦਾਂਗੇ, ਹਜ਼ਾਰ ਹੋਰ ਕਰ ਦਾਂਗੇ, ਬਤਾਲੀ ਹਜ਼ਾਰ ਦੀ ਵੱਛੀ ਜੱਸ ਨਾ ਹੋਣੀ ਭਾਜੀ।
ਅੱਛਾ, ਬਤਾਲੀ ਹਜ਼ਾਰ ਦੀ ਵੈੜ ਦੇ ਦਿਓਗੇ।
ਦੰਦਾਂ ਨਹੀਂ ਕੋਈ ਵੱਛੀ ਵੇਖੋ ਭਾਜੀ ਕੀ ਚੀਜ਼ ਆ, ਨਵਾਂ ਹਾਣ ਮਗਰ ਵੀ ਵੱਛੀ ਭਾਜੀ ਬਿਲਕੁਲ ਤਿਆਰ ਜੀ।
ਬਾਕੀ ਇਹ ਆ ਕਿ ਤਾਜੀ ਸੂਈ ਆ, ਮਗਰ ਵੀ ਵੱਛੀ ਸੋਹਣੀ ਆ।
ਵੇਖੋ ਅਜੇ ਭਾਜੀ ਟਾਈਮ ਵੀ ਨਹੀਂ ਹੋਇਆ, ਅਜੇ ਟਾਈਮ ਵੀ ਇੱਕ ਹੀ ਵੱਜਾ ਸਾਰਾ।
ਤੇ ਟਾਈਮ ਦੁਪਹਿਰ ਦਾ ਟਾਈਮ ਹੈ ਜਿਹੜਾ,
ਇੱਧਰ ਵੀ ਇਧਰੋਂ ਮਰਾਓ ਭਾਈ ਹੱਥ, ਵੇਖੋ ਥਣ ਵੇਖੋ।
ਹਾਂ ਦੇਖ ਸਕਦੇ ਜੀ। ਠੀਕ ਹੈ ਜੀ।
ਹਾਂਜੀ, ਭਾ ਬਿਲਕੁਲ ਜਾਇਜ਼ ਭਾਜੀ ਪਾਇਆ ਵੱਛੀ ਦਾ।
ਤੇ ਹੁਣ ਆ ਦੂਸਰੇ ਨੰਬਰ ਤੇ ਜਿਹੜੀ
ਇਹ ਵੀ ਭਾਜੀ ਵੱਛੀ ਜੇ, ਆਹ ਵੇਖਦੇ ਕੋਈ ਇਹ ਇਹਦੇ ਮਗਰ ਵੀ ਵੱਛੀ ਭਾਜੀ।
ਚੰਗੇ ਕੱਦ ਕਾਠ ਦੀ ਹੈ ਵੀ। ਠੀਕ ਆ,
ਹਾਂਜੀ, ਇਹਨੂੰ ਸੂਈ ਨੂੰ ਕੋਈ ਦਸ ਪੰਦਰਾਂ ਦਿਨ ਲਾ ਲੇ, ਆਹ ਸਾਹਮਣੇ ਵੱਛੀ ਜੇ।
ਚਲੋ ਤੁਹਾਡੇ ਵੱਧ ਵੀ ਹੋ ਸਕਦੇ ਆ।
ਹਾਂਜੀ, ਇਹਦਾ ਬੱਚਾ ਲਾ ਕੇ ਮਾੜਾ ਜਿਹਾ ਤੁਹਾਨੂੰ ਵਿਖਾ ਦੀ ਜੀ।
ਠੀਕ ਹੈ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਭਾਜੀ ਪੰਦਰਾਂ ਕਿਲੋ ਦੁੱਧ ਤਿਆਰ ਹੈ ਇਸ ਟਾਈਮ, ਪੂਰਾ ਤਿਆਰ ਹੈ ਵੀ ਹੱਥ ਭਾਜੀ ਪੰਦਰਾਂ ਕਿਲੋ।
ਪੰਦਰਾਂ ਲੀਟਰ ਤਿਆਰ ਆ, ਜਿਹੜਾ ਦੋ ਟਾਈਮ ਚੋਲੇ ਕੋਈ ਤਿੰਨ ਟਾਈਮ ਚੋਲੇ।
ਭਾਵੇਂ ਜਿੰਨੀ ਵਾਰੀ ਮਰਜ਼ੀ ਚੋਈ ਜਾ। ਆਪਾਂ ਪਿਛਲੀ ਵੀਡੀਓ 'ਚ ਇੱਕ ਡੱਬੀ ਗਾਂ ਪਾਈ ਸੀ, ਬੱਚਾ ਮਰੀ ਆ ਭਾਜੀ, ਉਹਦਾ ਮੁੱਲ ਪਾਇਆ ਸੀ ਆਪਾਂ ਤੀਹ ਪਾਇਆ ਤੇ ਅਠਾਈ ਦੀ ਦੇ ਦਾਂਗੇ।
ਹਾਂਜੀ ਹਾਂਜੀ,
ਤੇ ਉਹ ਭਾਜੀ ਆਪਾਂ ਕੋਲ ਬੰਦਿਆਂ ਮੁਕਤਸਰ ਸਾਹਿਬ ਦੇ ਵੀਰਾਂ ਨੇ ਲੱਲੀ ਸੀ, ਤੁਹਾਡੇ ਨਾਲ ਸੌਦਾ ਹੋ ਗਿਆ ਤਾਂ ਆਪਾਂ ਅਠਾਈ ਦੀ ਪਾਇਆ ਹੈ ਨਾ, ਉਹਨਾਂ ਸਾਡੇ ਕੋਲ ਸ਼ਾਮਾਂ ਦੀ ਵੀ ਲਾਈਵ ਚਵਾਤੀ ਸੀ ਆਪਾਂ ਵੀਡੀਓ 'ਚ ਹੀ।
ਠੀਕ ਆ। ਹਾਂਜੀ ਹਾਂਜੀ, ਅੱਛਾ,
ਸਵੇਰੇ ਫੇਰ ਉਹਨਾਂ ਸਾਡੇ ਕੋਲ ਚਵਾਲੀ ਤੇ ਮੁੜ ਕੇ ਭਾਈ ਸਾਨੂੰ ਉਦੋਂ ਵੱਧ ਰੁਪਈਏ ਮਿਲਦੇ ਸੀ ਅਠਾਈ ਹਜ਼ਾਰ ਤੋਂ ਵੀ। ਆਪਾਂ ਉਦੋਂ ਦਾ ਅਠਾਈ ਹਜ਼ਾਰ ਮੁੱਲ ਪਾਤਾ, ਸਾਨੂੰ ਤੀਹ ਵੀ ਦੇਣ ਨੂੰ ਤਿਆਰ ਸੀ ਬੰਦੇ, ਕਹਿੰਦੇ ਤੀਹ ਲੈ ਲਓ।
ਠੀਕ ਹੈ, ਠੀਕ ਆ,
ਅਸੀਂ ਆਖਿਆ ਭਾਜੀ ਹੁਣ ਸੌਦਾ ਆ ਗਿਆ।
ਠੀਕ ਆ,
ਹਾਂਜੀ, ਆਪਾਂ ਸਤਾਈ ਦੀ ਦੇਤੀ ਸੀ ਹੈਪੀ ਭਾਜੀ।
ਠੀਕ ਹੈ ਜੀ।
ਹਾਂਜੀ,
ਠੀਕ, ਚਲੋ ਬੰਨੋ ਫਿਰ ਇਹਨਾਂ ਦਿਖਾਈਏ ਇਹਦਾ ਚਵਾ ਫਿਰ ਆਪਾਂ।
ਬੰਦ ਆਹ ਵਿਖਾਓ ਭਾਜੀ ਹੱਥ। ਆਹ ਵੇਖੋ ਵੱਛੀ ਦਾ ਲੇਵਾ ਵੇਖੋ, ਇਹ ਕੋਈ ਟੁੱਟਵਾਂ ਲੇਵਾ ਨਹੀਂ ਭਾਜੀ, ਪੱਕੀ ਨਿੱਗਰ ਲੇਵੇ ਦੀ ਵੱਛੀ।
ਠੀਕ ਹੈ,
ਵੇਖੋ ਤਾਂ ਚਵਾ ਵੇਖੋ ਭਾਜੀ,
ਪਿਛਲੇ ਥਣਾਂ ਦਾ ਦਿਖਾ ਦਿਓ। ਠੀਕ ਹੈ ਜੀ।
ਜਿੱਦਾਂ ਮਰਜੀ ਚੋਏ, ਕੋਈ ਛੋਟਾ ਥਣ ਨਹੀਂ ਆ, ਪੂਰਾ ਥਣ ਕੋਈ ਨੀ ਭਾਜੀ।
ਬਾਕੀ ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਝ ਨਹੀਂ।
ਬੈੜਾਂ ਬਹੁਤ ਜ਼ਿਆਦੀਆਂ ਠੰਡੀਆਂ ਜੀ।
ਚੰਗੇ ਕੱਦ ਕਾਠ ਦੀ ਆ, ਕੱਦ ਕਾਠ ਪੱਖੋਂ ਜਿਹੜੀ ਪੂਰੀ ਸੋਹਣੀ।
ਦੰਦੋਂ ਵੀ ਭਾਜੀ ਆਪਾਂ ਨੂੰ ਤਾਂ ਚੌਗੀ ਆ ਤੇ ਮਾੜਾ ਜਿਹਾ ਪੁੱਟ ਕੇ ਦਿਖਾਈ ਦੀਜੇ, ਚੌਗੀ ਆ ਵੀ ਭਾਜੀ, ਵੇਖ ਲਓ ਭਾਜੀ ਚੌਗੀ ਤੇ ਛਿੱਗੀ ਆ, ਛਿੱਗੀ ਰੇ ਤੇ ਚੌਗੀ ਆ।
ਹਾਂ ਦੇਖ ਸਕਦੇ, ਛਿੱਗੀ ਦੇ ਜਿਹੜੇ ਜੇ ਬਰਾਬਰ ਦੇਈਏ ਕਰਨੇ, ਸਾਈਡ ਵਾਲੇ ਜੇ ਉਸ ਤਰ੍ਹਾਂ ਹੀ ਖਲੋਤੇ ਆ।
ਹਾਂਜੀ,
ਠੀਕ ਹੈ ਜੀ। ਸੂਆ ਪਹਿਲਾ
ਪਹਿਲਾ ਭਾਜੀ ਪੱਕਾ ਪਹਿਲਾ ਸੂਆ। ਵੱਛੀ ਨੂੰ ਵਿਖਾਓ ਮਗਰ ਜਰਾ
ਲੈ ਜਾਵੇ ਜੀ ਘੁਮਾ ਕੇ।
ਲੇਵਾ ਵੇਖੋ ਹਰਪੀ ਭਾਜੀ ਇਹਨੂੰ ਕਿਹੜਾ ਲੱਗਾ, ਫੇਸ ਵੇਖੋ ਯਾਰ।
ਕਾਲੇ ਰੰਗ ਦੀ ਵੈੜ ਹੈ ਜਿਹੜੀ।
ਬਾਕੀ ਠੰਡੀ ਧੀਰੀ ਹਰਪੀ ਭਾਜੀ ਬੜੀ ਆ, ਇਦਾਂ ਹੀ ਭਾਵੇਂ ਹੋਣਾ ਵੇਖੋ ਇਦਾਂ ਹੀ ਆ ਲਓ, ਭਾਵੇਂ ਜਿੱਦਾਂ ਮਰਜੀ, ਕੋਈ ਗੱਲ ਹੀ ਨਹੀਂ ਤੇ
ਠੀਕ ਜੀ, ਠੀਕ ਹੈ, ਚਲੋ ਲੈ ਜਾਓ, ਕੋਈ ਗੱਲ ਨਹੀਂ। ਬਾਕੀ ਦੁੱਧ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ।
ਜਿੱਦਾਂ ਮਰਜੀ ਹਰਪੀ ਭਾਜੀ ਚੋਈ ਜਾਏ, ਭਾਵੇਂ ਹਫਤਾ ਵੱਛੀ ਚੋਈ ਜੇ, ਪੰਦਰਾਂ ਕਹਤਾ ਨਾ ਚੌਦਾਂ ਨਾ ਹੋਊਗਾ, ਪੰਦਰਾਂ ਕਿਲੋ ਦੁੱਧ ਪੱਕਾ ਹੋਊਗਾ ਵੱਛੀ ਦਾ।
ਠੀਕ ਹੈ। ਤੇ ਮੁੱਲ
ਮੁੱਲ ਭਾਜੀ ਵਿਖਾਓ ਇੱਧਰ, ਲੇਵਾ ਲੂਵਾ ਵਿਖਾ ਦਿਓ ਇੱਕ ਵਾਰੀ, ਮੁੱਲ ਜਾਇਜ਼ ਹੀ ਹੈ ਇਹਦਾ।
ਕਿੰਨਾ ਕੁ?
ਵੇਖ ਲਓ, ਕੋਈ ਬਾਈ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਆਪਣੀ ਫੁੱਲ ਗਰੰਟੀ ਹੈ।
ਮੁੱਲ ਤੇ ਭਾਜੀ ਇਹਦਾ ਪੰਜਾਹ ਕਰ ਲਈਏ, ਭਾਵੇਂ ਪੰਤਾਲੀ ਕਰ ਲਈਏ, ਬਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਦੇ ਦਾਂਗੇ ਭਾਜੀ, ਪੂਰੇ ਚਾਲੀ ਦੀ ਦੇ ਦੇਣੀ ਵੱਛੀ ਆਪਾਂ।
ਅੱਛਾ, ਬਤਾਲੀ ਹਜ਼ਾਰ ਦੀ। ਅੱਛਾ, ਪੂਰੇ ਚਾਲੀ ਹਜ਼ਾਰ ਦੀ।
ਬਿਲਕੁਲ ਛੋਟਾ ਜਿਹਾ ਰੇਟ ਪਾਇਆ, ਵੇਖ ਲਓ ਭਾਜੀ ਵੱਛੀ ਵੇਖ ਲਓ ਕੀ ਚੀਜ਼ ਆ,
ਬਾਕੀ ਸੋਹਣੀ ਵੈੜ ਹੈ, ਕੋਈ ਵੀਰ ਆਣ ਕੇ ਪਸੰਦ ਕਰਕੇ ਖਲੇ।
ਬਿਲਕੁਲ ਜਾਇਜ਼ ਆ ਭਾਜੀ। ਬਹੁਤਾ ਥਾਂ ਡਿੱਗਣ ਵਾਲਾ ਰੇਟ ਨਹੀਂ ਪਾਇਆ ਵੀ ਕੋਈ ਗੱਲ ਇੰਨੇ ਦੀ ਲੈ ਲੈ, ਬਿਲਕੁਲ ਲੈਣ ਦੇਣ ਵਾਲਾ ਮੁੱਲ ਪਾਇਆ ਬਿਲਕੁਲ।
ਠੀਕ। ਅੱਜ ਮਤਲਬ ਬਰਾਬਰ ਬਰਾਬਰ ਜਿਹੇ ਰੇਟ ਪਾਏ ਆ ਜਿੰਨੇ ਕੁ।
ਵੱਛੀਆਂ ਵੀ ਚੰਗੀਆਂ ਭਾਜੀ, ਸੋਹਣੀਆਂ ਵੱਛੀਆਂ।
ਠੀਕ। ਤੇ ਇੱਕ ਹੌਲਾ ਭਾਅ ਵੀ ਦਿਖਾ ਦਈਏ ਫਿਰ।
ਹੌਲਾ ਭਾ ਵੀ ਆ, ਵੇਖ ਲਓ ਭਾਜੀ, ਤਾਜੀ ਸੂਈ ਜਰਸੀ।
ਕਿੰਨਾ ਚਿਰ ਹੋ ਗਿਆ ਜਿਹਨੇ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਅਜੇ ਪੰਜਵਾਂ ਦਿਨ ਜੇ।
ਠੀਕ ਜੇ।
ਹਾਂਜੀ, ਪੰਜਵਾਂ ਦਿਨ ਜੇ ਤੇ ਪੰਜਵੇਂ ਦਿਨ ਨੌ ਕਿਲੋ ਲਾ ਲਓ ਦੁੱਧ ਦੇ ਕੋ ਪੱਕਾ ਤਿਆਰ ਭਾਜੀ, ਜਿਹੜਾ ਅਜੇ ਖਾਲੀ ਖੁੱਲੀ ਹੋਈ ਵੀ ਅੱਜ ਪੰਜਵਾਂ ਦਿਨ ਹੋ ਗਿਆ।
ਤਿਆਰ ਜਿਹੜਾ ਮੌਕੇ ਤੇ। ਠੀਕ ਹੈ ਜੀ। ਤੇ ਕਿੰਨਾ ਕੁ ਚਵਾਈ ਜਾਊਗੀ?
ਵੱਛਾ ਵੀ ਅਜੇ ਨਾੜੂ ਦੇ ਜੇ, ਭਾਵੇਂ ਵੱਛਾ ਵਿਖਾ ਲਓ। ਇਹ ਚਵਾਈ ਜਾਊ ਭਾਜੀ ਬਾਰਾਂ ਕਿਲੋ ਚਵਾਈ ਜਾਊਗੀ।
ਠੀਕ ਹੈ।
ਥੋੜੀ ਕਿਸੇ ਨੇ ਸੇਵਾ ਸੁਵਾ ਘੱਟ ਕੀਤੀ ਆ, ਪਰ ਆਪਾਂ ਭਾਅ ਵੀ ਇਹਦਾ ਛੋਟਾ ਹੀ ਪਾ ਦੇਣਾ।
ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ ਨਾ। ਮੌਕੇ ਤੇ ਜਿਹੜਾ ਨੌ ਲੀਟਰ ਇਹਦੇ ਕੋਲ ਤਿਆਰ ਦੱਸਦੇ ਆ। ਤਾਂ ਚਿਹਰਾ ਵੀ ਇਹਦਾ ਦੇਖ ਸਕਦੇ ਜੇ ਇੱਕ ਵਾਰੀ, ਤੇ ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ।
ਇਹਦਾ ਵੱਛਾ ਵੀ ਭਾਈ ਬਿਲਕੁਲ ਨਾੜੂ ਤੇ ਜੇ।
ਆਹ ਵੱਛਾ ਜਿਹੜਾ ਇਹਦਾ, ਤੇ ਵੱਛਾ ਵੀ ਇਹਦਾ ਨਾੜੂ ਤੇ ਹੀ ਦੱਸਦੇ ਆ। ਬਾਕੀ ਸੂਈ ਨੂੰ ਅਜੇ ਥੋੜੇ ਦਿਨ ਹੀ ਹੋਏ ਆ।
ਖਾ ਲਓ ਜੇ ਆਖੋ ਤੇ ਇਹਦੇ ਹਲੇ ਬੱਚਾ ਲਾ ਕੇ ਮਾੜਾ ਜਿਹਾ ਲਿਆਈ, ਬੱਚਾ ਵਿਖਾ ਹੀ ਦਿੰਦੇ ਭਾਜੀ ਇੱਕ ਮਿੰਟ।
ਤੇ ਮੁੱਲ ਇਹਦਾ?
ਇਹਦਾ ਭਾਜੀ ਮੁੱਲ ਬਿਲਕੁਲ ਜਾਇਜ਼ ਹੈ ਵੀ ਪਿਛਲੀ ਵੀਡੀਓ 'ਚ ਪਾਈ ਆਪਾਂ ਭਾਜੀ ਡੱਬੀ ਗਾਂ ਦੇ ਨਾਲ ਜਿਹੜੇ ਬੱਚਾ ਮਰੀ ਦੇ ਨਾਲ ਭਾਈ ਹਜ਼ਾਰ ਰੁਪਇਆ ਸਾਈ ਆਈ ਸੀ।
ਅੱਛਾ। ਅੱਛਾ।
ਉਹ ਵੀਰ ਉੱਥੇ ਚਲ ਗਏ ਭਾਜੀ, ਦਿੱਲੀ ਚਲ ਗਏ, ਉਹ ਧਰਨੇ ਤੇ ਚਲ ਗਏ।
ਅੱਛਾ, ਧਰਨੇ ਤੇ।
ਉਹ ਕਹਿੰਦੇ ਆਣ ਕੇ ਖੜਾਂਗੇ, ਫਿਰ ਅਸੀਂ ਪਾ ਦੇਣੀ ਵੀਡੀਓ 'ਚ, ਜੇ ਕੋਈ ਲੈ ਗਿਆ ਤਾਂ ਦੇ ਦੇਣੀ ਆਪਾਂ।
ਠੀਕ ਆ।
ਹਾਂਜੀ, ਮੁੱਲ ਇਹਦਾ ਛੋਟਾ ਬੱਚਾ ਲਾ ਕੇ ਤੁਹਾਨੂੰ ਵਿਖਾ ਦਈਏ ਇੱਕ ਮਿੰਟ।
ਤੇ ਠੀਕ ਹੈ,
ਆ ਵੇਖੋ, ਆ ਲਓ ਵੀਰ ਜੀ ਚਵਾ ਵੇਖੋ ਵੀ ਭਾਜੀ, ਚਵਾ ਬਹੁਤ ਪੋਲਾ ਭਾਜੀ।
ਦਿਖਾਓ ਚਵਾ ਵੀ ਇਹਦਾ। ਠੀਕ ਜੀ।
ਹਾਂਜੀ, ਦੁੱਧ ਵੀ ਦਹੀਂ ਵਰਗਾ।
ਥਣ ਦਿਖਾ ਦਈਏ ਇਹਦੇ ਇੱਕ ਵਾਰੀ।
ਲਓ ਭਾਜੀ,
ਤੇ ਕਿੰਨਾ ਰੱਖੀਏ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਭਾਜੀ ਫੜ ਲਓ ਫੜ ਲਓ ਵਾਲਾ ਹੀ ਕਰ ਦੇਣਾ ਅੱਜ।
ਕਿੰਨਾ?
ਜਿੰਨੇ ਦੀ ਕਿਸੇ ਨੂੰ ਚੰਗੀ ਲੱਗਦੀ ਲੈ ਜੇ, ਮੁੱਲ ਵੀਹ ਹਜ਼ਾਰ ਆ, ਅਠਾਰਾਂ ਦੀ ਦੇ ਦਾਂਗੇ, ਅਠਾਰਾਂ ਹਜ਼ਾਰ ਦੀ ਦੇ ਦੇਣੀ ਯਾਰ ਵੀ ਭਾਜੀ।
ਅੱਛਾ, ਅਠਾਰਾਂ ਹਜ਼ਾਰ ਦੀ।
ਘਾਟਾ ਹੀ ਪੈਣ ਡਿਆ ਚ, ਨਫੇ ਨੁਫੇ ਵਾਲੀ ਤੇ ਗੱਲ ਹੈ ਨਹੀਂ। ਆਪਾਂ ਗਾਂ ਲਈ ਮਹਿੰਗੀ, ਗੱਭਣ ਲਈ ਸੀ, ਆਪਾਂ ਤਾਂ ਹੁਣ ਘਟਾ ਕੇ ਦੇਣ ਡੇ ਆ, ਅਠਾਰਾਂ ਹਜ਼ਾਰ ਦੀ ਦੇ ਦਾਂਗੇ ਭਾਜੀ।
ਅੱਛਾ, ਠੀਕ ਹੈ। ਠੀਕ ਹੈ।
ਬਿਲਕੁਲ ਤਾਜੀ ਨਾੜੂ ਦੇ ਬੱਚਾ ਜੇ, ਕੋਈ ਮਹਿੰਗੀ ਨਹੀਂ ਹੈਗੀ ਭਾਜੀ। ਸੂਏ ਸਾਵੇ ਦਾ ਆਪਣਾ ਅੰਦਾਜ਼ਾ ਲਾ ਲਿਆ, ਇਹ ਨਹੀਂ ਪਤਾ ਤੀਜਾ ਤੇ ਚੌਥਾ, ਆਪਣੀ ਸਮਝ ਨਾਲ ਲਾ ਲੇ ਭਾਜੀ, ਬਾਕੀ ਸਭ ਕੁਝ ਸਾਹਮਣੇ।
ਠੀਕ ਹੈ ਜੀ। ਆਪਣੇ ਸਮਝਣਾ ਵੇਖ ਲੈ ਕਿੰਨਵਾਂ ਸੂਆ ਜੇ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਜੇ।
ਇਹ ਆ ਵੀ ਆਪਾਂ ਭਾਜੀ, ਇਹ ਵੀ ਆਪਾਂ ਅੱਜ ਵੀਡੀਓ ਪਾਤੀ ਤੇ ਕੱਲ ਨੂੰ ਫੇਰ ਦਵਦਾ ਸੁੱਟ ਦੇਣੀ ਆ।
ਠੀਕ ਹੈ ਜੀ। ਅੱਛਾ,
ਆਪਾਂ ਮਾਲ ਪੂਰਾ ਤਸੱਲੀ ਨਾਲ ਲੈਣਾ ਹੁੰਦਾ ਵਾ, ਤੇ ਤਸੱਲੀ ਨਾਲ ਹੀ ਅਗਲਿਆਂ ਨੂੰ ਵਿਖਾਉਣੀ ਹੁੰਦੀ।
ਠੀਕ ਹੈ। ਤੇ ਇਹ ਆ ਕਿ ਉਤਰਾ ਇਹਦੇ ਕੋਲ ਦੁੱਧ ਨੌ ਲੀਟਰ ਹੈਗਾ ਪੱਕਾ?
ਪੱਕਾ ਭਾਜੀ, ਜਿੱਦਾਂ ਮਰਜ਼ੀ ਚੋਈ ਜਾਏ, ਦੁੱਧ ਦਾ ਨਹੀਂ ਝੂਠ ਹੈਗਾ।
ਠੀਕ ਹੈ।
ਅਜੇ ਪੰਜਾਂ ਦਿਨਾਂ ਦੀ ਸੂਈ ਹੈ ਜੇ, ਬੱਚਾ ਨਾੜੂ ਤੇ ਆ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਬਾਕੀ ਆਹ ਦੋ ਵਛੀਆਂ ਜੇ ਵੇਖ ਲਓ, ਤਸੱਲੀ ਕਰਕੇ ਖੜੋ ਮੇਰਾ ਵੀਰ।
ਠੀਕ ਹੈ ਵੀਰ ਜੀ। ਬਾਕੀ ਆ ਦੋਵੇਂ ਸੂਈਆਂ, ਤਿੰਨੇ ਸੂਈਆਂ ਸਵਾਈਆਂ ਵਾ। ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ।
ਆਹ ਵਛੀ ਦਾ ਭਾਜੀ ਕੋ ਮੁੱਲ ਥੋੜੀ ਆ ਇਹ ਤਾਂ ਕਿਸੇ ਬਾਕੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।